ਜੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। Onkar dairy farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਵੀਰ ਜੀ ਤੁਹਾਨੂੰ ਦਿਖਾਲਦੇ ਹਾਂ ਤੋਕੜ ਗੱਭਣਾਂ ਵੀ, ਤਾਜ਼ੀਆਂ ਵੀ, ਸਾਰੀਆਂ ਮਿਕਸ, ਬਹੁਤ ਚੰਗੀਆਂ ਝੋਟੀਆਂ ਤੇ ਚੰਗੇ ਰਿਕਾਰਡ ਵਾਲੀਆਂ, ਤੇ ਕੱਲੀ ਕੱਲੀ ਦੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਦੇ ਹਾਂ ਤੇ ਕੱਲੀ ਕੱਲੀ ਦੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਆਹ ਵੇਖੋ, ਤਾਜ਼ੀਆਂ ਮਈਆਂ ਸੂਈਆਂ, ਚੰਗੇ ਦੁੱਧ ਵਾਲੀਆਂ, ਤੋਕੜ ਤੋਕੜ ਗੱਭਣਾਂ, ਸਾਰੀ ਦੀ ਕੱਲੀ ਕੱਲੀ ਦੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਦੇ ਹਾਂ ਤੇ ਕੱਲੀ ਕੱਲੀ ਦੀ ਤੁਹਾਨੂੰ ਜਾਣਕਾਰੀ ਦਿੰਦੇ ਹਾਂ। ਬਹੁਤ ਚੰਗੀਆਂ ਮਈਆਂ 15-15 ਕਿਲੋ ਵਾਲੀਆਂ, ਮੈਂ ਜਿਹੜੀਆਂ ਤਿਆਰ ਦੁੱਧ 15-15 ਕਿਲੋ ਦੇਣਗੀਆਂ ਜੀ। ਕਰੋ ਜੀ ਲੇਵੇ ਲੂਵੇ ਚੈੱਕ। ਤੇ ਕਰੀਏ ਸ਼ੁਰੂਆਤ ਜੀ? ਬਾਹਰੋਂ ਕਰੀਏ ਕਿ ਅੰਦਰੋਂ ਕਰ ਦਈਏ?
ਕਰੋ ਜੀ, ਕਰੋ ਜੀ। ਬਾਹਰੋਂ ਕਰ ਦਿੰਦੇ ਭਾਈ।
ਬਾਹਰੋਂ ਕਰ ਦਿੰਦੇ ਆ। ਵੇਖੋ ਜੀ, ਨਿੱਕੇ ਸਿੰਗ ਦੀ ਝੋਟੀ, ਥੋੜ੍ਹੀ ਜਿਹੀ ਉੱਚੇ ਬੱਚੇ 'ਚ, ਬਹੁਤ ਸ਼ੌਕੀਨ ਹੈ। ਆਹ ਮੈਂਹ ਜਿਹੜੀ, ਇਹ ਵੀ ਕੱਲੀ ਕੱਲੀ ਦੀ ਤੁਹਾਡੇ ਨਾਲ ਡਿਟੇਲ ਸ਼ੇਅਰ ਕਰਦੇ ਤੇ ਕੱਲੀ ਕੱਲੀ ਦੀ ਤੁਹਾਨੂੰ ਜਾਣਕਾਰੀ ਦਿੰਦੇ ਆ ਜੀ। ਆਓ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਜੇ?
ਬਹੁਤ ਵਧੀਆ ਜੀ, ਤੁਸੀਂ ਸੁਣਾਓ, ਕਾਇਮ ਸਿਹਤਾਂ?
ਵਧੀਆ ਵਧੀਆ ਭਾਜੀ, ਅੱਜ ਕਿੰਨੇ ਨਗ ਆਪਣੇ ਕੋਲ?
ਆਪਣੇ ਕੋਲ ਹੈਗੇ ਜੀ 7-8 ਨਗ ਅੱਜ।
ਪਹਿਲਾਂ ਵੀਰ ਜੀ ਐਡਰੈਸ ਬੋਲ ਦਿਓ ਜੀ।
ਐਡਰੈਸ ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਜੀ ਆਪਣਾ 9779283441, 9779283441।
ਠੀਕ ਹੈ ਭਾਜੀ, ਤੇ ਕਿੰਨੇ ਨਗ ਜੇ ਆਪਣੇ ਕੋਲ ਅੱਜ?
ਤੇ ਆਪਣੇ ਕੋਲ ਤਾਂ 7-8 ਵਾਧੂ ਨਗ ਆ, ਤਾਂ ਆਪਾਂ ਪੰਜ ਕੁ ਮਈਆਂ ਦਿਖਾਵਾਂਗੇ।
ਠੀਕ ਜੀ ਭਾਜੀ, ਪੰਜ ਮਈਆਂ ਦਿਖਾਵਾਂਗੇ ਜੀ।
ਹਾਂਜੀ ਹਾਂਜੀ।
ਚਲੋ ਭਾਜੀ ਕਰੀਏ ਸਟਾਰਟ ਫਿਰ।
ਤੇ ਆਹ ਝੋਟੀ ਤੋਂ ਸ਼ੁਰੂਆਤ ਕਰੀਏ ਜੀ।
ਵੱਡੀ ਝੋਟੀ ਸਿਰੇ ਦੀ।
ਤੇ ਇਹ ਝੋਟੀ ਜਿਹੜੀ ਆ ਨਾ ਜੀ, ਇਹ ਤੋਕੜ ਹੀ ਗਿਣੇ ਕੋਈ 3 ਕੁ ਮਹੀਨਿਆਂ ਦੀ ਸੂਈ ਆ।
ਹਾਂਜੀ ਹਾਂਜੀ, ਠੀਕ ਜੀ।
ਤੇ ਦੁੱਧ ਜਿਹੜਾ ਦੁੱਧ ਇਹਦੇ ਕੋਲ ਹੋਊਗਾ ਜੀ ਇਸ ਟਾਈਮ ਤੇ 8 ਕਿਲੋ ਦੇ ਕਰੀਬ। ਤੇ ਸੀਲ ਆਹ ਵੇਖਿਓ ਜੀ, ਸੀਲੀ ਇਹਦੀ
ਠੀਕ ਹੈ ਠੀਕ ਹੈ, ਵੱਡੀ ਹੈ ਝੋਟੀ, ਚੰਗੀ ਆ ਝੋਟੀ ਸਾਰੀ, ਕੋਈ ਸਾਂਭ ਵਾਲੇ ਕੋਈ ਡਬਲ ਰੁਪਈਏ ਕਰ ਜੇਗੀ।
ਏਦਾਂ ਏਦਾਂ ਹੀ ਚੋਣੀ ਆ ਜੀ, ਏਦਾਂ ਹੀ ਧਾਰ ਦੇ ਕੇ ਮੂੰਹ ਤੇ ਏਦਾਂ ਹੀ ਚੋਣੀ ਆ, ਕੋਈ ਤੋਕੜ ਗਿਣ ਲਿਆ।
ਠੀਕ ਜੀ।
ਵੇਖਿਓ ਧਾਰਾਂ ਧੂਰਾਂ ਵਿਖਾ ਦਿਓ ਜੀ। ਆਹ ਵੇਖਿਓ, ਏਦਾਂ ਪਸਮ ਹੁੰਦੀ ਜੀ। ਆਹ ਲਾਗੇ ਕਰਕੇ, ਲਾਗੇ ਕਰਕੇ ਵਿਖਾ ਲਓ, ਲਾਗੇ ਕਰਕੇ।
ਚਵਾਈ ਚੂਈ ਵੀ ਖਰੀ ਆ,
ਆਹ ਵੇਖੋ ਜੀ, ਆਹ ਵੇਖੋ ਮਗਰਲੇ ਥਣਾਂ ਚੋਂ।
ਜਮਾਂ ਚਵਾਈ ਚੂਈ ਇੱਕ ਨੰਬਰ ਦੀ ਹੈ, ਪੋਲੀ ਹੋਊਗੀ।
ਆਹ ਵੇਖੋ ਜੀ, ਇਹ ਬਣੀ ਜੀ 10 ਤਰੀਕ ਦੀ।
ਅੱਛਾ ਜੀ,
ਇਹਨੂੰ ਆਪਾਂ ਖਾਲੀ ਕਰਕੇ ਦਈਏ ਵੀ ਗੱਭਣ ਨਹੀਂ ਆ। 10 ਤਰੀਕ ਦੀ ਆ, 10 ਅਪ੍ਰੈਲ ਦੀ ਬਣੀ ਆ।
ਠੀਕ ਆ ਭਾਜੀ।
ਦੁੱਧ ਜਿਹੜਾ ਦੁੱਧ ਇਹਦੇ ਕੋਲ ਹੈਗਾ 7 ਕਿਲੋ, 8 ਕਿਲੋ ਦੁੱਧ ਆ, 7 ਦੀ ਗਰੰਟੀ ਆ।
7 ਕਿਲੋ ਤਿਆਰ ਦੁੱਧ। ਠੀਕ ਆ ਭਾਜੀ, ਜਮਾਂ ਛੋਟੇ ਸਿੰਗ ਦੇ ਵਿੱਚ, ਥਣ ਦੇ ਵਿੱਚ ਬਿਲਕੁਲ ਸਾਫ ਸੁਥਰੀ, ਸੀਲ ਫੂਲ ਵੀ ਵੇਖੋ ਥਣ ਦੇ ਵਿੱਚ ਬਿਲਕੁਲ ਕੁਆਲਿਟੀ ਵਾਲੀ ਝੋਟੀ ਆ ਵੱਡੀ, ਕੋਈ ਸਾਂਭ ਲਏ ਤੇ ਡਬਲ ਰੁਪਈਏ ਕਰ ਜੂਗੀ।
ਤੇ ਸੀਲ ਸੀਲ ਬਹੁਤ ਵਧੀਆ ਜੀ। ਤੇ ਬਾਕੀ ਮੋਹਰਾ ਨਸਲ ਦੀ ਵੱਡੀ ਝੋਟੀ ਆ, ਸਿੰਗ ਸੁੰਗ ਵਿਖਾ ਲਓ ਜੀ, ਆਵੇ ਕੁਆਲਿਟੀ ਬਹੁਤ ਚੰਗੀ ਕੱਟੀ ਆ ਜੀ।
ਹਾਂਜੀ ਹਾਂਜੀ ਭਾਜੀ, ਇਹਦਾ ਭਾਜੀ ਕੀ ਡਿਮਾਂਡ ਕੀ ਰੱਖੀ ਫਿਰ ਇਹਦੀ?
ਇਹਦੀ ਡਿਮਾਂਡ ਹੈ ਜੀ 85,000 ਰੁਪਈਆ ਤੇ 80,000 ਦੀ ਦੇ ਦਾਂਗੇ,
ਠੀਕ ਹੈ ਭਾਜੀ, 80,000 ਦੇ ਵਿੱਚ। ਹੋਰ ਕੋਈ ਭਾਜੀ ਛੋੜ ਛਡਾਵਾ?
1000 ਛੱਡ ਦਾਂਗੇ।
1000 80 ਦੇ ਵਿੱਚੋਂ ਛੋੜ ਕਰਕੇ।
ਮੈਂ 10 ਵਾਰ ਬਹਿ ਜਾਓ ਜੀ। ਆਹ ਵੇਖੋ ਜੀ, ਭਾਵੇਂ
ਥਣ ਦੇ ਵੀ ਦੀ ਕੁਆਲਿਟੀ ਤੁਸੀਂ ਵੇਖ ਸਕਦੇ ਜੇ, ਬਿਲਕੁਲ ਓਕੇ ਰਿਪੋਰਟ ਆ, ਜਮਾਂ ਹੀ ਨਿੱਕੇ ਸਿੰਗ ਦੀ ਆ ਕੱਟੀ, ਸਾਫ ਸੁਥਰੀ, ਕੋਈ ਕਮੀ ਪੇਸ਼ੀ ਨਹੀਂ ਹੈਗੀ ਭਾਜੀ, ਓਕੇ ਰਿਪੋਰਟ ਆ ਜਮਾਂ।
ਤੇ ਵੇਖੋ ਜੀ, ਵਿਖਾ ਲਓ, ਵਿਖਾ ਲਓ। ਤੇ ਆਹ ਜਿਹੜੀ ਝੋਟੀ ਹੈ ਤਾਜ਼ੀ ਸੂਈ ਆ ਜੀ, ਇਹਦੇ ਮਗਰ ਆ ਕੱਟੀ।
ਠੀਕ ਹੈ ਭਾਜੀ, ਕਿੰਨੇ ਦਿਨ ਹੋ ਗਏ ਇਹਨੂੰ?
ਇਹਨੂੰ ਸੂਈ ਨੂੰ ਅੱਜ ਹੋ ਗਏ 7 ਦਿਨ।
ਠੀਕ ਹੈ ਭਾਜੀ, ਬੋਲੇ ਤੇ ਹੀ ਆ ਹਿਸਾਬ ਨਾਲ ਕੇ।
ਇਹਦੇ ਥੱਲੇ ਦੁੱਧ ਹੋਊਗਾ ਜੀ ਇਹਦੇ ਥੱਲੇ 8-9 ਕਿਲੋ ਬੋਲਾ ਮਗਰ।
ਠੀਕ ਹੈ ਭਾਜੀ, ਵੱਡੀ ਆ ਝੋਟੀ, ਵੱਡੀ ਆ ਸਿਰੇ ਦੀ, ਕੱਦ ਕੁੱਦ ਬਾਹਲਾ ਜ਼ਿਆਦਾ।
ਹਾਂਜੀ, ਮਗਰ ਕੱਟੀ ਇਹਦੇ। ਆਹ ਵੇਖੋ ਜੀ ਬੱਚਾ ਇਹਦਾ,
ਵੇਖ ਲਓ ਜੀ, ਕੱਟੀ ਬਿਲਕੁਲ ਤਾਜ਼ੀ ਸੂਈ ਆ,
ਆਹ ਵੇਖੋ ਜੀ,
ਨਾੜੂ ਵੀ ਨਾਲ ਹੈਗਾ।
ਇਹ ਜਿਹੜੀ ਇਹ ਦਵਾਂਗੇ ਜੀ ਆਪਾਂ 140।
ਦੇਖ ਸਕਦੇ। 140 ਦੀ?
ਹਾਂਜੀ।
ਠੀਕ ਹੈ ਭਾਜੀ, ਕੋਈ ਹੋਰ ਛੋੜ ਛਡਾਵਾ?
ਛੋੜ ਛਡਾਵਾ ਜੀ ਇਹਦੇ ਚੋਂ ਦੋ ਛੱਡ ਦਾਂਗੇ।
2000, 138 ਦੇ ਵਿੱਚ। ਕਿੰਨਾ ਦੁੱਧ ਭਾਜੀ ਇਹਦੇ ਕੋਲ?
9 ਕਿਲੋ ਬੋਲਾ ਜੀ।
9 ਕਿਲੋ ਬੋਲੇ ਤੇ। ਥਣ ਲੇਵੇ ਦੀ ਕੁਆਲਿਟੀ ਵੇਖ ਸਕਦੇ, ਪਿੱਠ ਪਣੇ ਤੋਂ ਜਮਾਂ ਖੁੱਲੀ ਆ।
ਵੇਖੋ ਜੀ, ਤੇ ਆਹ ਲਓ ਜੀ ਹੁਣ
ਤੇ ਜਮਾਂ ਛੋਟੇ ਸਿੰਗ ਦੇ ਵਿੱਚ, ਦੋਵੇਂ ਹੀ ਨਗ ਸੋਹਣੇ ਆ। ਕੱਦ ਕਾਠ ਪੱਖੋਂ ਹਰ ਇੱਕ ਥਣ ਲੇਵੇ ਦੀ ਕੁਆਲਿਟੀ ਵੀ ਚੰਗੀ ਆ।
ਵਿਖਾ ਦਈਏ ਜੀ ਆਪਾਂ। ਆਹ ਝੋਟੀ ਜਿਹੜੀ ਇਹਦੇ ਕੋਲ ਹੈਗਾ 11 12 ਕਿਲੋ ਬੋਲਾ ਤਿਆਰ।
ਠੀਕ ਹੈ ਭਾਜੀ।
ਤੇ
ਖੋਲੋ ਜੀ ਫਿਰ ਇਹਨੂੰ। ਹਾਂਜੀ ਭਾਜੀ।
ਇਹ ਜਿਹੜੀ ਝੋਟੀ ਆ ਜੀ, ਇਹਦਾ ਬੱਚਾ ਆ ਵਾ ਤੇ ਇਹਦੇ ਥੱਲੇ ਦੁੱਧ ਹੈਗਾ ਜੀ 11 12 ਕਿਲੋ ਦੁੱਧ ਹੈ ਜੀ।
ਆਹ ਬੱਚਾ। ਬਿਲਕੁਲ ਤਾਜੀ ਸੂਈ ਭਾਜੀ।
ਹਾਂ, ਇਹ 15 ਕਿਲੋ ਵਾਲੀ ਹੈ ਜੀ।
ਚੰਗੀ ਆ ਕੱਟੀ ਫਿਰ ਜਮਾਂ ਹੀ।
ਦੇਖੋ ਪਿੱਠ ਪੁੜਾ, ਸਿੰਗ ਦੀ ਕੁਆਲਿਟੀ।
ਬਹੁਤ ਸਫਾਈਆਂ ਸਫੂਈਆਂ ਕੱਟੀ ਦੀਆਂ, ਥਣ ਲੇਵੇ ਤੋਂ ਵੇਖ ਸਕਦੇ ਤੁਸੀਂ।
ਦੇਖੋ ਜੀ, ਬਹੁਤ ਜ਼ਿਆਦਾ ਚੰਗੀ ਹੈ।
ਦੁੱਧ ਵਾਲੀ ਮਹੀਂ ਆ, ਪਲੀ ਜੁੜੀ ਜਮਾਂ।
ਵਿਖਾ ਲਓ ਜੀ, ਕਿਆ ਬਾਤਾਂ ਨੇ ਕੱਟੀ ਦੀ, ਬਹੁਤ ਜ਼ਿਆਦਾ ਚੰਗੀ, ਬਹੁਤ।
ਚੰਗੀ ਆ, ਖਾਨਦਾਨੀ ਆ।
ਥਣ ਵਿਖਾ ਲਓ ਜੀ ਇਹਦੇ ਅਗਲੇ ਥਣਾਂ ਦਾ ਵੇਖੋ, ਵਿਖਾ ਲਓ, ਗਿੱਠ ਗਿੱਠ ਤੇ ਥਣ ਜੀ ਇਹਦਾ।
ਨਹੀਂ, ਚੰਗੀ ਆ ਮੈਂਹ, ਸਾਰੀ ਸਾਫ ਸੁਥਰੀ ਆ, ਕੋਈ ਕੱਜ ਨਹੀਂ ਹੈਗਾ ਮਹੀਂ 'ਚ।
ਬਹੁਤ ਜ਼ਿਆਦਾ ਚੰਗੀ ਹੈ ਜੀ।
ਵੇਖ ਸਕਦੇ ਜੀ ਲਾਗੇ ਤੁਸੀਂ, ਗਿੱਠ ਗਿੱਠ ਤੇ ਥਣ ਆ, ਬਿਲਕੁਲ ਥਣ ਲੇਵੇ ਦੀ ਸਾਫ,
ਥਣ ਲੇਵਾ ਅਗਲੇ ਦਾ ਅਗਲੇ ਦੀ ਵੇਖ ਹੈ ਜੀ ਪੂਰੀ, ਮਗਰਲੇ ਨਾਲ ਮਗਰਲੇ ਦੀ।
ਪਲੀ ਜੁੜੀ ਉਹ। ਕਿੰਨੇ ਦਿਨ ਦੱਸੇ ਭਾਜੀ ਇਹਨੂੰ ਸੂਈ ਨੂੰ?
ਇਹਨੂੰ ਸੂਈ ਨੂੰ ਜੀ ਅੱਜ 5 ਕੁ ਦਿਨ ਹੋ ਗਏ ਆ। ਤੇ ਦੁੱਧ ਜਿਹੜਾ ਦੁੱਧ ਇਹਦੇ ਕੋਲ ਹੈਗਾ ਜੀ ਇੰਨਾ, ਇਹ ਮਤਲਬ ਪੱਕਾ ਜਿਹੜਾ ਤਿਆਰ ਹੈ 11 12 ਕਿਲੋ ਬੋਲਾ ਹੀ ਹੈ।
ਠੀਕ ਹੈ ਭਾਜੀ। 11 12 ਕਿਲੋ ਬੋਲਾ ਜੀ, ਦੁੱਧ 15 ਕਿਲੋ ਦੇ ਦੇਗੀ ਮਹੀਂ।
15 ਦੀ ਗਾਰੰਟੀ ਹੈ ਜੀ।
ਗਾੜੀ ਵੇਖ ਸਕਦੇ ਜੇ, ਵਿਰਲ ਵਿਰਲ ਬੜਾ ਵਾ, ਗਿੱਠ ਗਿੱਠ ਤੇ ਥਣ।
ਇਹ ਦਵਾਂਗੇ ਜੀ 1.35 ਦੀ, ਲਾਸਟ 1.30 ਦੀ।
ਠੀਕ ਹੈ ਭਾਜੀ। 1.30 ਦੇ ਵਿੱਚ 12 ਕਿਲੋ ਦੁੱਧ ਤਿਆਰ ਆ।
ਦੇਖੋ ਜੀ, ਦੇਖੋ ਲੇਵਾ ਵਿਖਾ ਲਓ
ਨਹੀਂ, ਬਹੁਤ ਸਫਾਈਆਂ ਸਫੂਈਆਂ ਸਾਰੀ ਚੰਗੀ ਭਾਜੀ, ਵਿੱਥ ਵੁੱਥ ਸਭ ਕੁਝ।
ਤੇ ਗਾੜ ਇਹਦੇ ਅਗਲੇ ਥਣ ਵਿਖਾ ਲਓ, ਵਿੱਥ ਵਿਖਾ ਲਓ ਅਗਲੇ ਥਣ ਦੀ ਤੇ ਸਿੰਘ ਸੁੰਗ ਦੀ। 1.30 ਚੋਂ ਦੋ ਛੱਡ ਦਾਂਗੇ, 1.28 ਦੀ ਜੀ।
1.28 ਦੇ ਵਿੱਚ 12 ਕਿਲੋ ਦੁੱਧ ਤਿਆਰ ਹੈ, ਜਮਾਂ ਹੀ ਤਾਜ਼ੀ ਸੂਈ ਹੈ ਜੀ।
ਤੇ ਆਹ ਜਿਹੜੀ ਝੋਟੀ ਆ ਜੀ, ਆਹ ਜਿਹੜੀ ਝੋਟੀ ਆ, ਇਹਦਾ ਬੱਚਾ ਵੱਡਾ ਜੀ, ਚੈੱਕ ਕਰਾਵਾਂਗੇ, ਸੀਲ ਸਲੱਗ ਬਹੁਤ ਹੈ ਜੀ।
ਦੁੱਧ 15 ਕਿਲੋ ਕੱਢ ਦੇਗੀ। ਠੀਕ ਹੈ।
ਥਣ ਲੇਵਾ ਵਿਖਾ ਲਓ ਤੁਸੀਂ ਖੋਲ ਕੇ, ਦੁੱਧ ਹੋਊਗਾ ਜੀ ਇਹਦੇ ਕੋਲ 8 ਕਿਲੋ।
ਠੀਕ ਹੈ ਭਾਜੀ, ਚੰਗੀ ਹੈ ਝੋਟੀ।
ਤੇ ਛੋਟੀ ਜਿਹੀ ਕੀਮਤ ਕਰਨੀ ਇਹਦੀ ਜੀ।
ਇਹਦਾ ਕੀ ਭਾਅ ਪਰਤਾ ਜੀ?
ਇਹਦਾ ਭਾਅ ਪਰਤਾ ਛੋਟਾ ਜਿਹਾ ਹੀ ਕਰਨਾ, ਵੇਖੋ ਸਿੰਘ
ਨਹੀਂ, ਚੰਗੀ ਆ ਕੱਟੀ, ਬਾਹਰ ਕੱਢੋ ਭਾਜੀ ਮਾੜੀ।
ਬਾਹਰ ਕੱਢ ਦੇਣੀ। ਆਹ ਬੱਚਾ ਵਿਖਾ ਲਓ ਨਾਲ ਜੀ, ਆਹ ਬੱਚਾ ਜੀ ਇਹਦਾ ਕੱਟਾ ਜੀ ਮਗਰ,
ਲੋ ਜੀ ਪੈਂਦੀ। ਚੰਗੀ ਆ ਝੋਟੀ, ਥਣ ਦੇ ਦੀ ਵੀ ਸਾਫ਼ ਹੈ ਜਿੰਨੀ ਵੀ ਹੈਗੀ ਹੈ।
ਆਹ ਬੱਚਾ ਜੀ ਇਹਦਾ, ਆਹ ਕੱਟਾ ਜੀ।
ਹਾਂ ਬੱਚਾ ਜੀ, ਬੱਚਾ ਵੀ ਦੇਖ ਸਕਦੇ ਤੁਸੀਂ,
ਹਾਂ, ਆਹ ਕੱਟਾ ਜੀ, ਇਹਦੇ ਥੱਲੇ ਵੀ ਭਾਈ ਜੀ ਇਦਾਂ ਬਹਿ ਜਾਓ। ਆਹ ਲਓ, ਆਹ ਵੇਖੋ ਜੀ, ਕਰਮਾਂ ਵਾਲੀ ਥੱਲੇ ਆਹ ਪੁੱਠੇ ਹੱਥ ਨਾਲ ਧਾਰਾਂ ਮਾਰੀ ਜਾਓ।
ਠੰਡੀ ਧੀਰੀ ਆ, ਚੰਗੀ ਆ ਕੱਟੀ ਜਿੰਨੀ ਵੀ ਹੈਗੀ।
ਆਹ ਵੇਖੋ ਜੀ, ਆਹ ਵੇਖੋ, ਇੰਨੀ ਠੰਡੀ ਹੈ ਜੀ,
ਨਹੀਂ, ਚੰਗੀ ਆ, ਸੀਲ ਲੱਗ ਗਿਆ।
ਪੂਰੀ ਸੀਲ ਸਲੱਗ ਹੈ ਜੀ।
ਆ ਬੱਚਾ ਜੀ ਮਗਰ ਕੱਟਾ ਕੇ ਕੱਟੀ ਜੇ?
ਮਗਰ ਇਹਦੇ ਜੀ ਕੱਟਾ।
ਕੱਟਾ ਜੀ, ਠੀਕ ਹੈ ਭਾਜੀ।
ਆਹ ਵੇਖੋ ਜੀ,
ਥਣ ਦੇ ਵੀ ਤੂੰ ਭਾਜੀ ਦੇਖ ਸਕਦੇ, ਬਿਲਕੁਲ ਸਾਫ ਸੁਥਰੀ, ਕੋਈ ਕੱਜ ਨਹੀਂ ਹੈਗਾ ਕੱਟੀ ਦੇ ਵਿੱਚ।
ਬਣੀ ਨੂੰ ਇਹਨੂੰ ਬੰਦਾ ਡੇਢ ਮਹੀਨਾ ਦੱਸਦਾ ਵਾ।
ਡੇਢ ਮਹੀਨਾ, ਠੀਕ ਹੈ ਭਾਜੀ।
ਚੈੱਕ ਨਹੀਂ ਹਲੇ ਹੋਈ, ਡੇਢ ਮਹੀਨੇ ਦੀ ਬੰਦਾ ਕਹਿੰਦਾ ਕਨਫਰਮ ਬਣੀ ਆ।
ਠੀਕ ਹੈ ਜੀ। ਇਹਦੀ ਭਾਜੀ ਕੀ ਡਿਮਾਂਡ ਆ?
ਵੇਖੋ ਜੀ ਕੱਟੀ ਦੀ ਦੰਦਾਂ 'ਚ ਆ ਹਲੇ।
ਚੰਗੀ ਆ ਜਿੰਨੀ ਵੀ ਹੈਗੀ, ਸਾਫ਼ ਆ ਕੱਟੀ, ਬਿਲਕੁਲ ਛੋਟੇ ਸਿੰਗ ਦੀ, ਕੋਈ ਕਾਜ ਨਹੀਂ ਕੱਟੀ ਜੇ।
ਆ ਵੇਖੋ, ਸਿੰਘ ਸੁੰਗ ਵਿਖਾਓ।
ਬਰੀਕੀਆਂ ਬਰੂਕੀਆਂ ਬੜੀਆਂ ਵਾ, ਥੱਲਿਓਂ ਵੇਖ ਸਕਦੇ ਜੀ।
ਸੱਜਰ ਝੋਟੀ ਹੋਵੇ ਇੱਕ 10 15 ਦੀ ਆ ਜੀ ਇਹ।
ਬਿਲਕੁਲ ਭਾਜੀ ਸਹੀ ਗੱਲ ਏ।
ਤੇ ਬੱਚਾ ਮਗਰ ਆ, 5-6 ਹਜ਼ਾਰ ਦਾ ਬੱਚਾ ਜੀ ਇਹਦਾ।
ਹਾਂਜੀ ਹਾਂਜੀ,
ਤੇ ਸੀਲ ਸਲੱਗ ਬਹੁਤ ਆ, ਚਵਾਈ ਬਹੁਤ ਵਧੀਆ ਆ।
ਠੀਕ ਜੇ ਭਾਜੀ।
ਪਹਾੜਾ ਇਹਨੂੰ ਪਹਾੜਾ ਸੁੱਟ ਕੇ ਚੋਲੋ, ਐਦਾਂ ਚੋਲੋ, ਆਵੇ ਇੰਨੀ ਠੰਡੀ ਹੈ।
ਠੰਡੀ ਆ ਕੱਟੀ ਜਿੰਨੀ ਵੀ ਹੈਗੀ ਆ, ਸੀਲ ਆ।
ਤੇ ਇਹ ਕਿੰਨੇ ਦੀ ਦੇ ਦਈਏ ਜੀ? ਦੇ ਦਈਏ 75 ਦੀ।
ਕੋਈ ਹੋਰ ਛੋੜ ਛਡਾਵਾ ਭਾਜੀ?
ਜੋ ਕਹੋ ਜੀ। ਵੇਖੋ ਥੱਲਿਓ,
ਨਹੀਂ, ਚੰਗੀ ਡਿਜ਼ਾਈਨ ਡਿਜ਼ਾਈਨ ਚੰਗਾ ਕੱਟੀ ਦਾ।
ਇਧਰੋਂ ਥਣ ਵਿਖਾ ਲਓ ਜੀ, ਵੇਖ
ਥੋੜੀ ਜਿਹੀ ਲੋ ਕੀਤੀ।
ਹਨੇਰਾ ਜੀ ਥੋੜਾ ਜਿਹਾ ਅੰਦਰ ਨਾ ਆ ਵੇਖੋ। ਠੀਕ ਹੈ ਜੀ, 72 ਦੀ ਦੇ ਦਾਂਗੇ ਲਾਸਟ।
72,000 ਦੇ ਵਿੱਚ
ਵੇਖੋ ਜੀ ਝੋਟੀ, ਭਾਵੇਂ ਸਾਰਾ ਸੂਆ ਕੋਈ ਲਾ ਕੇ 75 ਦੀ, ਫੇਰ 80 85 ਦੀ ਤੋਕੜ ਗੱਭਣ ਵਿਕੂਗੀ।
ਬਿਲਕੁਲ ਸਾਫ ਸੁਥਰੀ ਝੋਟੀ। ਵਿਕ ਜੂਗੀ ਭਾਜੀ, ਵਿਕ ਜੂਗੀ।
ਬਹੁਤ ਕੁਆਲਿਟੀ ਕੱਟੀ ਜੀ।
ਸਾਫ ਸੂਫ ਆ ਕੱਟੀ ਜਿੰਨੀ ਵੀ ਹੈਗੀ ਆ।
ਆਹ ਵੇਖੋ ਜੀ,
5-6 ਹਜ਼ਾਰ ਦਾ ਮਗਰ ਬੱਚਾ ਵੀ ਹੈਗਾ।
ਤੇ 72 ਦੀ ਦੇ ਦਾਂਗੇ ਜੀ ਲਾਸਟ।
72,000 ਦੇ ਵਿੱਚ ਜਮਾਂ ਭਾਜੀ ਨੋਰਮਲ ਕੀਮਤ ਆ।
ਤੇ ਆਹ ਜਿਹੜੀ ਝੋਟੀ ਹੈ ਤਾਜੀ ਸੂਈ ਆ ਜੀ, ਇਹਦੇ ਕੋਲ 12 ਕਿਲੋ ਦੁੱਧ ਆ ਜੀ।
ਵੱਡੀ ਆ ਮੈਂਹ ਜਮਾਂ,
ਤੇ ਤੁਹਾਨੂੰ ਜੁਗਾੜ ਵੇਖੋ ਤੁਸੀਂ ਇਹਦਾ ਥੱਲੇ ਕੀ ਲਾਇਆ ਰੱਬ ਨੇ ਰੰਗ ਭਾਗ। ਇਹ ਜਿਹੜੀ ਆ ਇਹਦੀ ਕੀਮਤ ਆਪਾਂ ਕਰਾਂਗੇ ਫੋਨ ਤੇ, 16 17 ਕਿਲੋ ਵਾਲੀ ਹੈ ਜੀ।
16-17 ਕਿਲੋ ਵਾਲੀ ਆ, ਵੱਡੀ ਆ। ਆਹ ਬੱਚਾ ਜੇ ਬਿਲਕੁਲ ਤਾਜ਼ੀ ਸੂਈ ਆ ਜੀ।
ਆਹ ਬੱਚਾ ਵਿਖਾ ਲਓ ਜੀ,
ਥਣ ਲੇਵੇ ਤੋਂ ਤੁਸੀਂ ਦੇਖ ਸਕਦੇ ਜੇ, ਕੋਈ ਵੀ ਕਮੀ ਪੇਸ਼ੀ ਨਹੀਂ। ਥਣ ਲੇਵਾ ਇਹਦਾ ਵੀ ਬਹੁਤ ਵਿਰਲੇ ਵਿਰਲੇ ਥਣ ਲੱਗੇ ਗਿੱਠ ਗਿੱਠ ਤੇ। ਵੱਡੀ ਆ ਮਹੀਂ, ਵੇਖੋ ਜੀ ਲਾਗੇ ਤੋਂ ਚੈੱਕ ਕਰ ਸਕਦੇ ਤੁਸੀਂ।
ਵਿਖਾ ਦਿਓ ਜੀ। ਖਾਣਾ ਇਹਨੇ ਜਮਾਂ ਦਾ ਗੈਪ ਵਿਖਾ ਦਿਓ ਕਿੰਨਾ ਗਿਆ।
ਲੇਵਾ ਤੇ ਗਾਈਆਂ ਲਈ ਫਿਰਦੀ ਆ ਕੱਟੀ। ਦੁੱਧ ਭਾਜੀ ਕਿੰਨਾ ਤਿਆਰ ਆ ਇਹਦੇ ਕੋਲ?
ਦੇਖੋ ਜੀ, ਗੈਪ 13,000 ਹੋ ਗਏ।
13 ਕਿਲੋ ਦੁੱਧ ਤਿਆਰ ਆ।
ਦੇਖੋ ਜੀ ਕੁਆਲਿਟੀ ਮੈਂ ਦੀ।
ਵੇਖ, ਇਹਦਾ ਫਿਰ ਭਾਜੀ ਮੁੱਲ ਫੋਨ ਤੇ ਦੱਸੋਗੇ?
ਇਹਦਾ ਮੁੱਲ ਫੋਨ ਤੇ ਦੱਸੀਏ ਕਿੱਦਾਂ ਦੱਸੀਏ ਜੀ? ਫੋਨ ਤੇ ਦੱਸੀਏ, ਜ਼ਿਆਦਾ ਕੋਈ ਮੁੱਲ ਨਹੀਂ ਆ ਜੀ, ਜਾਇਜ਼ ਹੀ ਮੁੱਲ ਆ, ਨਜਾਇਜ਼ ਨਹੀਂ ਆ। ਜੇ ਮੈਂ 15 ਕਿਲੋ ਦੁੱਧ ਤਿਆਰ ਕਰਦੀ ਫਿਰ ਹੀ ਮੁੱਲ ਦੱਸਾਂਗੇ ਜੀ।
ਠੀਕ ਜੇ ਭਾਜੀ।
ਹਾਂਜੀ, ਵਿਖਾ ਲਓ ਖਾਣ ਲੇਵੇ ਦੀ ਕੁਆਲਿਟੀ ਬਹੁਤ ਆ।
ਵੱਡੀ ਆ ਝੋਟੀ, ਕੋਈ ਕਮੀ ਪੇਸ਼ੀ ਨਹੀਂ। ਸਿੰਗ ਸੁੰਗ ਦੇ ਪੱਖ ਤੋਂ ਵੀ ਚੰਗੀ ਆ, ਉੱਚੀ ਲੰਮੀ ਵੀ, ਜਾਤ ਨਸਲ ਵਾਲੀ ਝੋਟੀ ਆ ਜੀ।
ਸਾਰੀ ਚੰਗੀ ਆ, ਚੈੱਕ ਫੇਰ ਤੋੜ ਦਿੰਦੇ ਆ। ਵਿਖਾ ਲਓ ਜੀ, ਵਿਖਾ ਲਓ ਜੀ, ਲੇਵਾ ਵਿਖਾ ਲਓ ਜੀ।
ਚੰਗੀ ਆ ਭਾਜੀ, ਕੋਈ ਕਾਜ ਨਹੀਂ ਕੱਟੀ 'ਚ ਹੈਗਾ। ਵਿਰਲ ਵਿਰਲ ਬਹੁਤ ਆ।
ਆਹ ਬੱਚਾ ਜੀ ਇਹਦਾ।
ਠੀਕ ਆ ਭਾਜੀ,
ਜਾਇਜ਼ ਹੀ ਕੀਮਤ ਆ, ਕੋਈ ਵੱਡੀ ਕੀਮਤ ਨਹੀਂ ਵੀਰ ਮੇਰਾ।
ਨੋਰਮਲ ਕੀਮਤ ਹੋਊਗੀ।
ਹਾਂ ਹਾਂ,
ਫੋਨ ਲਾਉਣ ਵੀਰ 9779283441, ਸਾਰੀ ਡਿਟੇਲ ਮਿਲ ਜੂ।
ਦੇਖੋ ਜੀ, ਐਡੀਆਂ ਐਡੀਆਂ ਮਈਆਂ ਨਾ ਆਪਾਂ ਡੇਢ ਕਰਾਂਗੇ 140, 140 ਤੋਂ ਵੀ ਥੱਲੇ ਹੀ ਦਵਾਂਗੇ।
140 ਤੋਂ ਅੰਦਰ ਮਿਲ ਜੂਗੀ, ਕਾਲ ਲਾ ਲਿਓ ਭਾਜੀ।
ਬਾਕੀ ਕਰਾਂਗੇ ਫੋਨ ਤੇ।
ਦੁੱਧ ਵਾਲੀ ਮਹੀਂ ਆ, ਖਰੀ ਆ ਜਮਾਂ।
ਹਾਂ, 15-16 ਕਿਲੋ ਵਾਲੀ ਮਹੀਂ, ਕੀ ਜੁਗਾੜ ਥੱਲੇ ਲਾਇਆ, ਇੰਨੀ ਆਉਣੀ ਮੰਡੀ ਚ ਲੇਵਾ ਲੈ ਜੂਗਾ ਇੰਨਾ।
ਪਹਿਲੀ ਪਹਿਲੀ ਕਾਲ ਤੇ ਵਿਕੂ ਭਾਜੀ।
ਵੇਖੋ ਜੀ, ਪਿਆ ਬਹੁਤ ਜ਼ਿਆਦਾ ਚੰਗੀ ਮਹੀਂ ਹੈ।
ਚੰਗੀ ਆ ਮੈਂ ਜਿੰਨੀ ਵੀ ਹੈਗੀ ਆ, ਸਾਫ ਸੁਥਰੀ ਆ।
ਹਾਂਜੀ ਹਾਂਜੀ, ਤੇ ਜਮਾਂ ਛੋਟੀਆਂ ਛੋਟੀਆਂ ਕੀਮਤਾਂ ਜੀ ਸਾਰੀਆਂ ਦੀਆਂ। ਵੱਡੀ ਝੋਟੀ ਆ, ਮੈਂ ਆਹ ਵੇਖੋ ਜੀ, ਵੱਡੀ ਝੋਟੀ ਆ, ਕੋਈ ਛੋਟੀ ਨਹੀਂ ਹੈ ਜੀ।
ਬਾਕੀ ਵੀਰ ਸਾਰੇ ਫੋਨ ਲਾ ਕੇ ਪੁੱਛ ਸਕਦੇ।
ਆਹ ਵੇਖੋ,
ਨਹੀਂ, ਚੰਗੀ ਝੋਟੀ ਕੱਦ ਕਾਠ ਪੱਖੋਂ ਸਾਰੀ ਸਾਫ ਸੁਥਰੀ ਆ, ਕੋਈ ਕਮੀ ਪੇਸ਼ੀ ਨਹੀਂ।
ਪੂਰੀ ਕੱਦ ਕਾਠ ਵਾਲੀ ਹੈ। ਹਾਂਜੀ ਹਾਂਜੀ, ਬਾਕੀ ਵੀਰ ਮੇਰਾ ਜਿੰਨੇ ਵੀ ਲੈਣੀ ਆ
ਥਣ ਲੇਵੇ ਤੋਂ ਫੇਰ ਤੁਸੀਂ ਦੇਖ ਸਕਦੇ ਜੇ, ਲਾਗੇ ਤੋਂ ਵਿਖਾ ਦਈਏ।
ਕਰ ਸਕਦੇ ਕੋਈ ਫੋਨ ਲਾ ਕੇ। ਬਾਕੀ ਸਾਰੀਆਂ ਮਹੀਆਂ ਆ ਵੇਖੋ, ਮੈਂ ਬਹੁਤ ਜ਼ਿਆਦਾ ਚੰਗੀ। ਵੇਖੋ ਜੁਗਾੜ ਲਾਇਆ ਥੱਲੇ ਕਰਮਾਂ ਵਾਲੀ,
ਨਹੀਂ, ਚੰਗਾ ਡਿਜ਼ਾਈਨ ਬੜਾ,
ਪਿੱਠ ਪੁੜਾ, ਰੰਗ ਢੰਗ, ਕੁਆਲਿਟੀ ਮੈਂ ਬਹੁਤ ਜ਼ਿਆਦਾ ਚੰਗੀ ਹੈ।
ਸਾਰੀ ਚੰਗੀ ਆ ਭਾਜੀ, ਕੋਈ ਕਮੀ ਪੇਸ਼ੀ ਨਹੀਂ। ਬਾਕੀ ਫੋਨ ਲਾ ਕੇ ਸਾਰੀ ਇਨਫੋਰਮੇਸ਼ਨ ਲੈ ਸਕਦੇ।
ਹਾਂ, ਸਾਰੀ ਚੰਗੀ, ਸਾਰਾ ਦੁੱਧ ਆ।
ਮਾਲ ਦੁੱਧ ਵਾਲਾ ਹੀ ਸਾਰਾ।
ਝੋਟੀ ਖੋਲ ਕੇ ਵਿਖਾ ਲਈਏ ਫੇਰ ਜੀ। ਆ ਵੇਖਿਓ ਮਾੜਾ ਜਿਹਾ,
ਵਿਖਾ ਲਓ ਭਾਜੀ। ਹੈਗੀਆਂ ਵੀ ਸ਼ੌਕੀਨ ਤੇ ਦੁੱਧ ਵਾਲੀਆਂ ਵੀ, ਦੋਵੇਂ ਖੂਬੀਆਂ ਹੈਗੀਆਂ।
15 ਕਿਲੋ ਵਾਲੀ ਮਹੀਂ ਹੈ ਜੀ ਇਹ ਵੀ। ਵੇਖੋ ਜੀ ਫਿਰ,
ਚੰਗੀ ਆ ਮੈਂ ਜਿੰਨੀ ਵੀ ਹੈਗੀ, ਦੁੱਧ ਵਾਲੀ ਆ, ਖਰੀ ਆ ਜਮਾਂ।
ਵੇਖੋ ਜੀ, ਬਹੁਤ ਜ਼ਿਆਦਾ ਖਰੀ ਮੈਂ, ਥਣਾਂ ਥੁਣਾ ਦਾ ਗੈਪ ਬਹੁਤ ਆ, ਕੁਆਲਿਟੀ ਆ, ਕੋਈ ਜ਼ਿਆਦਾ ਕੀਮਤਾਂ ਨਹੀਂ ਕੀਤੀਆਂ, ਛੋਟੀਆਂ ਕੀਮਤਾਂ
ਠੀਕ ਆ ਭਾਜੀ। ਨਹੀਂ, ਨੋਰਮਲ ਆ ਭਾਜੀ, ਦੁੱਧ ਦੇ ਹਿਸਾਬ ਨਾਲ ਬਿਲਕੁਲ ਨੋਰਮਲ ਕੀਮਤ ਆ।
ਦੁੱਧ ਦੇ ਹਿਸਾਬ ਨਾਲ ਕੋਈ ਜ਼ਿਆਦੀਆਂ ਕੀਮਤਾਂ ਨਹੀਂ ਹੈ।
ਬਾਕੀ ਹੈ ਵੀ ਪਿੱਠ ਪਣੇ ਦੀਆਂ, ਕੱਦ ਕਾਠ ਵੀ ਚੰਗੇ ਆ, ਥਣ ਲੇਵੇ ਦੀਆਂ ਵੀ ਵਿਰਲ ਵੁਰਲ ਬੜੀ ਭਾਜੀ।
ਸਾਰੇ ਕੁਛ ਹੀ ਚੰਗੇ ਜੀ। ਆਹ ਵੇਖੋ ਜੀ, ਤੇ ਹਾਂ ਆਹ ਵੇਖੋ ਜੀ। ਬਾਕੀ ਉਹ ਜਿਹੜੀ ਝੋਟੀ ਆਪਾਂ ਪਾਈ, ਇਹ ਨਾ ਵੀਰ ਮੇਰਾ ਕਵੇ ਤੋਕੜ, ਉਹ ਝੋਟੀ ਗੱਭਣ ਹੋਵੇ ਤੇ ਇੱਕ 10 15 ਦੀ
ਵੇਖੋ ਭਾਜੀ, ਕਰੋ ਚੈੱਕ। ਵਿਕ ਜਾਂਦੀ ਭਾਜੀ।
ਜਿਹੜੀ ਉਹ ਝੋਟੀ ਆਪਾਂ ਤੋਕੜ ਵਿਖਾ ਲਈ ਨਾ, ਉਹ ਕਿਤੇ ਗੱਭਣ ਹੋਵੇ ਤੇ ਇੱਕ 10 15 ਦੀ।
ਹਾਂਜੀ ਹਾਂਜੀ, ਬਿਲਕੁਲ ਭਾਜੀ, ਸਹੀ ਗੱਲ ਹੈ ਜੀ।
ਆਹ ਜਿਹੜੀ ਝੋਟੀ ਆ, ਇਹਦੇ
ਨਹੀਂ, ਕੱਦ ਕਾਠ ਵਾਲੀ ਝੋਟੀ ਕੋਈ ਸਾਹ ਵਾਲੀ ਤੇ ਡਬਲ ਰੁਪਈਏ ਕਰੂਗੀ।
ਪੁੱਠੇ ਪਾਸੇ ਬਹਿ ਜਾਓ, ਸਿੱਧੇ ਪਾਸੇ ਬਹਿ ਜਾਓ। ਆਹ ਵੇਖੋ ਜੀ,
ਡਿਜ਼ਾਈਨ ਡਿਜ਼ੂਨ ਬੜਾ ਲੱਗਾ ਕੱਟੀ ਦਾ,
ਆਹ ਵੇਖੋ ਜੀ, ਆਹ ਗਈ ਹੁਣ ਇਹਦੀ। ਆਹ ਵੇਖੋ, ਕੋਈ ਲੈ ਜੇ ਖੁੱਲੀ ਛੱਡ ਕੇ ਭਾਵੇਂ ਬੱਚਾ ਚੋਲੇ।
ਖੂਬੀਆਂ ਖਾਬੀਆਂ ਬੜੀਆਂ ਭਾਜੀ।
ਆਹ ਵੇਖੋ ਜੀ, ਇੰਨੀ ਜ਼ਿਆਦਾ ਠੰਡੀ। ਆਹ ਵੇਖੋ ਲੇਵਾ ਵੀ।
ਨਹੀਂ, ਚੰਗੀ ਆ ਭਾਜੀ, ਜਿੰਨੀ ਵੀ ਹੈਗੀ ਮੈਂ ਸਾਫ ਸੁਥਰੀ ਆ।
ਬਾਕੀ ਜਮਾਂ ਛੋਟੀਆਂ ਛੋਟੀਆਂ ਕੀਮਤਾਂ ਕੀਤੀਆਂ ਆਪਾਂ, ਨਵਾਉਂਦੇ ਧਵਾਉਂਦੇ ਨੂੰ ਜੋ ਰੱਸੀ ਆਏ ਨਾਲ ਉਹ ਹੀ ਆ।
ਬਿਲਕੁਲ ਭਾਜੀ।
ਬਾਕੀ ਸਾਰੇ ਵੀਰਾਂ ਦਾ ਧੰਨਵਾਦ ਹੈ, ਇੰਨਾ ਪਿਆਰ ਦਿੰਦੇ ਵੀਡੀਓ ਤੇ। ਨਾਮ Onkar Singh, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਜੀ ਸਾਡਾ 9779283441, 9779283441।
ਭਾਜੀ ਸਕਰੀਨ ਤੇ ਵੀ ਦੇਖ ਸਕਦੇ, ਸਾਹਮਣੇ ਪੋਸਟਰ ਦੇ ਉੱਤੇ ਸਭ ਕੁਝ ਲਿਖਿਆ।
ਬਾਕੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਆ ਜੀ, ਧੰਨਵਾਦ ਆ ਜੀ।
ਬਾਕੀ ਫੋਨ ਲਾ ਕੇ। ਠੀਕ ਹੈ ਭਾਜੀ।
ਹਾਂ, ਵੀਡੀਓ ਦੇ ਮਾਲ ਨਾਲੋਂ ਨਾਲ ਵਿਕੀ ਜਾਂਦੇ ਆ ਜੀ।
ਹਾਂਜੀ ਹਾਂਜੀ ਭਾਜੀ।
ਠੀਕ ਹੈ ਜੀ।